ਅਸੀਂ ਨਿਕਲ ਗਏ ਹਾਂ ਆ ਡਿਸਾਈਡ ਕਰਨ ਨੂੰ ਕਿ ਅਸੀਂ ਸਰਬਾਲਾ ਜੀ ਦੀ ਪ੍ਰੋਮੋਸ਼ਨ ਕਿਵੇਂ ਕਰਾਂਗੇ। ਓਕੇ,
ਅਸੀਂ ਹਮੇਸ਼ਾ ਸਿਮਿਲਰ ਜੀ ਪ੍ਰਮੋਸ਼ਨ ਕਰ ਰਹੇ ਹਾਂ, ਇਸ ਵਾਰ ਕੁਝ ਅੱਡ ਕਰਦੇ ਹਾਂ।
ਅੱਡ ਕਰਦੇ ਹਾਂ। ਗਿੱਪੀ ਜੀ, ਕੀ ਕਰਨਾ ਹੈ ਅੱਡ?
ਅੱਡ ਇਹ ਹੈਗਾ ਜੀ ਵੀ ਅੱਡ ਆਪਾਂ ਕੀ ਅੱਡ ਯਾਰ, ਕੀ ਅੱਡ?
ਮੈਂ ਦੱਸਾਂ,
ਨਹੀਂ, ਆਪਾਂ ਕੱਲ ਨੂੰ ਅੰਮ੍ਰਿਤਸਰ ਚੱਲਦੇ ਹਾਂ।
ਹਾਂ,
ਆਪਾਂ ਨਾਲੇ ਪਹਿਲਾਂ ਦਰਬਾਰ ਸਾਹਿਬ ਮੱਥਾ ਟੇਕਦੇ ਹਾਂ ਤੇ ਫਿਰ ਉਸ ਤੋਂ ਆਪਾਂ ਇਹ ਡਿਸਾਈਡ ਕਰਾਂਗੇ ਵੀ ਉਸ ਤੋਂ ਬਾਅਦ 'ਚ ਜਿਹੜੇ ਪੰਜਾਬ ਦੇ ਬੈਸਟ ਬੈਸਟ ਜਿਹੜੀਆਂ ਪਲੇਸਿਸ ਨੇ ਪੂਰੇ ਪੰਜਾਬ ਦੇ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ, ਉਹ ਸਾਨੂੰ ਸਾਡੀ ਜਿਹੜੀ ਆਡੀਅੰਸ ਆ ਸਾਨੂੰ ਕਮੈਂਟ ਕਰਕੇ ਥੱਲੇ ਦੱਸੇ ਵੀ ਸਾਨੂੰ ਇੱਥੇ ਆਹ ਸਵਾਦ ਖਾਣ ਨੂੰ ਮਿਲਦਾ, ਇੱਥੇ ਆਹ ਚੀਜ਼ ਵਧੀਆ, ਇੱਥੇ ਆਹ ਚੀਜ਼ ਵਧੀਆ।
ਮਤਲਬ ਕੋਈ ਆਪਣਾ ਪਲਾਨ ਕੋਈ ਨਹੀਂ ਹੈ,
ਉੱਥੇ ਆਪਾਂ ਜਾਵਾਂਗੇ। ਕੋਈ ਪਲਾਨ ਪਲੂਨ ਨਹੀਂ, ਸਾਨੂੰ ਜਿਹੜਾ ਸੱਦੂਗਾ ਅਸੀਂ ਉੱਥੇ ਆਵਾਂਗੇ।
ਮਤਲਬ ਕੋਈ ਇਵੈਂਟ ਨਹੀਂ।
ਬਿਲਕੁਲ। ਸਾਨੂੰ ਤੁਸੀਂ ਥੱਲੇ ਕਮੈਂਟ ਕਰ ਦਿਓ ਵੀ ਬਾਈ ਲੁਧਿਆਣੇ ਆ ਜਾਓ, ਫਲਾਣੀ ਜਗ੍ਹਾ ਤੇ ਆ, ਅਸੀਂ ਅੱਜ ਰੋਟੀ ਖਾਣੀ ਆ।
ਤੁਸੀਂ ਸਾਨੂੰ ਆਪਦੇ ਘਰੇ ਵੀ ਬੁਲਾ ਸਕਦੇ ਹੋ, ਜ਼ਰੂਰੀ ਨਹੀਂ ਕਿ
ਅਸੀਂ ਘਰੇ ਵੀ ਆ ਸਕਦੇ, ਕਿਤੇ
ਵਿਆਹ ਤੇ ਵੀ, ਵਿਆਹ ਤੇ ਵੀ,
ਹਾਂ ਵਿਆਹ ਤੇ ਬੁਲਾ ਸਕਦੇ ਹੋ।
ਵੀ ਆ ਸਕਦੇ ਹਾਂ।
ਜਿੱਥੇ ਕਹੋਗੇ ਉੱਥੇ ਹੀ ਆਵਾਂਗੇ।
ਸਾਨੂੰ ਜੋ ਹਾਂ ਕਿਸੇ ਦੇ ਚਾਹ ਪੀਣ ਵੀ ਆ ਸਕਦੇ ਆ, ਕਿਸੇ ਦੇ ਘਰ ਵੀ ਆ ਸਕਦੇ ਆ, ਜੋ ਤੁਹਾਨੂੰ ਜਿੱਥੇ ਮਹਾਰਾਜ ਨੇ ਕਿਰਪਾ ਕਰਤੀ ਪਹੁੰਚ ਜਾਣਾ।
ਅਗਲੇ 10 ਦਿਨ ਅਸੀਂ ਵਿਹਲੇ ਆ ਹੁਣ।
ਅਕਾਲ ਪੁਰਖ ਨੇ ਆਪੇ ਕਿਰਪਾ ਕਰ।
ਵਾਹ ਕਿਆ ਸਰਵਾਲਾ ਜੀ, ਸਰਵਾਲਾ ਜੀ, ਮੈਨੂੰ ਕਹਿੰਦੇ ਨੇ
ਜੀ ਸਾਨੂੰ ਕਹਿੰਦੇ ਨੇ
ਇੱਕ ਮਿੰਟ,
ਸਰਵਾਲਾ ਜੀ।
ਸਰਵਾਲਾ ਜੀ
ਅਸੀਂ ਕੱਲ ਸ਼ੁਰੂ ਜ਼ਰੂਰ ਅੰਮ੍ਰਿਤਸਰ ਤੋਂ ਕਰ ਰਹੇ ਹਾਂ ਤੇ ਅੰਮ੍ਰਿਤਸਰ ਵਾਲੇ ਫਟਾਫਟ ਕਮੈਂਟ ਕਰੋ।
ਹਾਂ ਪਹਿਲਾਂ ਅੱਛਾ, ਕੱਲ ਤੇ ਪਰਸੋਂ ਦਾ 2 ਦਿਨ ਦਾ ਪਲਾਨ ਆਪਣਾ ਰੈਡੀ ਆ, ਅੰਮ੍ਰਿਤਸਰ ਤੇ ਜਲੰਧਰ।
ਜੀ। ਜਲੰਧਰ।
ਕੱਲ ਨੂੰ ਅੰਮ੍ਰਿਤਸਰ, ਪਰਸੋਂ ਨੂੰ ਜਲੰਧਰ। ਤੁਸੀਂ ਅੰਮ੍ਰਿਤਸਰ ਦਾ ਪਹਿਲਾਂ ਦੱਸੋ ਵੀ
11 ਨੂੰ ਅੰਮ੍ਰਿਤਸਰ, 12 ਨੂੰ ਜਲੰਧਰ,
ਬਿਲਕੁਲ
ਫਿਰ ਉਸ ਤੋਂ ਬਾਅਦ ਸਾਡੇ ਕੋਲੇ 6-7 ਦਿਨ ਨੇ, ਤਾਂ ਤੁਸੀਂ ਸਾਨੂੰ ਇਹ ਦੱਸਣਾ ਵੀ ਅਸੀਂ ਆਈਏ ਕਿੱਥੇ, ਅਸੀਂ ਉੱਥੇ ਉੱਥੇ ਆਵਾਂਗੇ
ਡਨ,
ਪਟਿਆਲਾ, ਬਟਾਲਾ, ਜਿੱਥੇ ਤੁਹਾਡਾ ਮਨ ਕਰੇ।
ਜੀ।
ਚੱਕ ਦਿਓ ਫਟੇ ਕਰਾਂ।
ਜਿੰਦਾਬਾਦ।